Punjab ਸਰਕਾਰ ਨੇ ਸੂਬੇ ਦੀਆਂ ਰਵਾਇਤੀ ਅਤੇ ਵਿਰਾਸਤੀ ਖੇਡਾਂ ਨੂੰ ਮੁੜ ਸੁਰਜੀਤ ਕਰਨ ਲਈ ਇੱਕ ਇਤਿਹਾਸਕ ਕਦਮ ਚੁੱਕਿਆ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ Punjab ਵਿਧਾਨ ਸਭਾ ਵਿੱਚ Prevention of Cruelty to Animals Punjab ਸੋਧ ਐਕਟ ਦੋ ਹਜ਼ਾਰ ਪੱਚੀ ਅਤੇ ਬਲਦ ਗੱਡੀਆਂ ਦੀ ਦੌੜ ਸੰਚਾਲਨ ਨਿਯਮ ਦੋ ਹਜ਼ਾਰ ਪੱਚੀ ਸਰਬਸੰਮਤੀ ਨਾਲ ਪਾਸ ਕੀਤੇ ਗਏ ਹਨ। ਇਹਨਾਂ ਦਾ ਉਦੇਸ਼ ਨਾ ਸਿਰਫ ਸੱਭਿਆਚਾਰਕ ਵਿਰਾਸਤ ਨੂੰ ਮੁੜ ਸੁਰਜੀਤ ਕਰਨਾ, ਬਲਕਿ ਰਵਾਇਤੀ ਅਤੇ ਵਿਰਾਸਤੀ ਖੇਡਾਂ ਨਾਲ ਜੁੜ ਕੇ ਜਿੱਥੇ ਨੌਜਵਾਨ ਪੀੜ੍ਹੀ ਆਪਣੀ ਵਿਰਾਸਤ ਨੂੰ ਸਮਝੇਗੀ, ਉੱਥੇ ਹੀ ਲੋਕਾਂ ਨੂੰ ਦੁਬਾਰਾ ਆਪਣੀ ਰੋਜ਼ੀ ਰੋਟੀ ਕਮਾਉਣ ਦਾ ਮੌਕਾ ਵੀ ਮਿਲੇਗਾ।
ਬਲਦਾਂ ਨਾਲ ਸਾਡਾ ਬਹੁਤ ਪੁਰਾਣਾ ਨਾਤਾ। ਸਾਡੇ ਅੰਨਦਾਤਾ ਜਿਹੜੇ ਸੀਗੇ ਬਲਦ ਸੀ, ਉਹ ਹਲ ਵਾਹੁੰਦੇ ਸੀ, ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ, ਉਹਨਾਂ ਲਈ ਘਿਓ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ। ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ, ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ, ਪਤਾ ਨਹੀਂ ਕੀ ਹੈ, ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ। ਵਿਧਾਨ ਸਭਾ 'ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ। ਹੁਣ ਇਹਨਾਂ ਨੂੰ ਵੀ ਉਮੀਦ ਬੱਝੀ ਹੈ ਤੇ ਸਾਡੀ ਖੇਡ ਵੀ ਇੱਕ ਰਵਾਇਤੀ ਜਿਹੜੀ ਹੈ ਉਹ ਜੀਵਿਤ ਹੋਊਗੀ ਮੁੜ ਕੇ। ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਵਾਲਾ ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ, ਪੂਰੀ ਦੁਨੀਆ 'ਚ। ਸਾਡੀਆਂ ਰਵਾਇਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ।
Punjab ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੀ GST ਰੇਟ ਤਰਕਸੰਗਤ ਬਣਾਉਣ ਦੇ ਮੌਜੂਦਾ ਪ੍ਰਸਤਾਵ ਤਹਿਤ ਰਾਜਾਂ ਦੀ ਵਿੱਤੀ ਸਥਿਰਤਾ ਨੂੰ ਢਾਹ ਲੱਗਣ ਤੋਂ ਬਚਾਉਣ ਲਈ ਢੁਕਵੇਂ ਮੁਆਵਜ਼ੇ ਦੀ ਵਿਵਸਥਾ ਕਰੇ ਅਤੇ ਇਹ ਵੀ ਯਕੀਨੀ ਬਣਾਇਆ ਜਾਵੇ ਕਿ ਇਹ ਉਪਾਅ ਦਾ ਫਾਇਦਾ ਮਹਿੰਗਾਈ ਦਾ ਸਾਹਮਣਾ ਕਰ ਰਹੇ ਦੇਸ਼ ਦੇ ਗਰੀਬ ਲੋਕਾਂ ਨੂੰ ਪਹੁੰਚੇ, ਨਾ ਕਿ ਕਾਰਪੋਰੇਟ ਅਦਾਰਿਆਂ ਨੂੰ। ਉਨ੍ਹਾਂ ਜ਼ੋਰ ਦਿੱਤਾ ਹੈ ਕਿ ਕੀਮਤਾਂ ਵਿੱਚ ਤਰਕਸੰਗਤਾ ਦਾ ਮੌਜੂਦਾ ਪ੍ਰਸਤਾਵ ਜੇਕਰ ਆਮਦਨ ਘਾਟੇ ਨੂੰ ਪੂਰਨ ਲਈ ਮੁਆਵਜ਼ੇ ਦੀ ਵਿਵਸਥਾ ਤੋਂ ਬਿਨਾਂ ਲਾਗੂ ਹੁੰਦਾ ਹੈ ਤਾਂ ਰਾਜਾਂ ਦੀ ਵਿੱਤੀ ਅਸਥਿਰਤਾ ਦਾ ਕਾਰਨ ਬਣੇਗਾ ਅਤੇ ਦੇਸ਼ ਦੇ ਸੰਘੀ ਢਾਂਚੇ ਨੂੰ ਵੀ ਨੁਕਸਾਨ ਪੁੱਜੇਗਾ, ਜੋ ਕਿ ਪ੍ਰਵਾਨਯੋਗ ਨਹੀਂ ਹੈ। ਐਡਵੋਕੇਟ ਚੀਮਾ ਜੋ ਅੱਜ ਕਰਨਾਟਕਾ ਭਵਨ ਵਿਖੇ GST ਰੇਟ ਰੈਸ਼ਨਲਾਈਜੇਸ਼ਨ ਤੇ ਵਿਚਾਰ ਸੰਬੰਧੀ ਕੇਰਲਾ, ਕਰਨਾਟਕਾ, ਹਿਮਾਚਲ, ਝਾਰਖੰਡ, ਪੱਛਮੀ ਬੰਗਾਲ, ਤੇਲੰਗਾਨਾ ਦੇ ਵਿੱਤ ਮੰਤਰੀਆਂ ਦੇ ਪ੍ਰਤੀਨਿਧਾਂ ਦੀ ਮੀਟਿੰਗ ਵਿੱਚ ਭਾਗ ਲੈਣ ਆਏ ਸਨ।
ਥੋੜੇ ਦਿਨ ਪਹਿਲਾਂ ਜਿਹੜੀ ਗਰੁੱਪ ਆਫ ਮਿਨਿਸਟਰ ਦੀ, ਖਾਸ ਕਰਕੇ compensation cess, rate rationalisation, insurance, health insurance, life insurance, ਇਹਨਾਂ ਗਰੁੱਪ ਆਫ ਮਿਨਿਸਟਰ the meeting ਜਿਹੜੀ ਆ ਉਹ ਹੋਈ ਸੀ। ਦੋ ਗਰੁੱਪ ਆਫ ਮਿਨਿਸਟਰ ਦੇ ਵਿੱਚ ਮੈਂ ਵੀ ਮੈਂਬਰ ਸੀ ਔਰ ਬਹੁਤ ਲੈਂਥੀ ਡਿਸਕਸ਼ਨ ਹੋਈ ਔਰ ਉਸ ਤੋਂ ਬਾਅਦ GST ਕੌਂਸਲ ਦੀ ਮੀਟਿੰਗ ਜਿਹੜੀ ਆ ਉਹ ਦੋ, ਤਿੰਨ, ਚਾਰ ਜਿਹੜੀ ਆ ਤਰੀਕਾਂ ਦੇ ਲਈ ਰੱਖੀ ਗਈ। ਉਹਨਾਂ ਦੇ ਵਿੱਚ ਜਿਹੜੀ ਆ ਰੇਟ ਰੈਸ਼ਨਲਾਈਜੇਸ਼ਨ ਨੂੰ ਲੈ ਕੇ ਚਰਚਾ ਹੋਣੀ ਆ। ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਗਾ ਕਿ ਦੋ ਸਲੈਬਸ ਹੋਣਗੀਆਂ। ਬਿਲਕੁਲ ਅਸੀਂ ਕਹਿੰਦੇ ਹਾਂ ਕਿ ਦੋ ਸਲੈਬਸ ਹੋਣੀਆਂ ਚਾਹੀਦੀਆਂ ਨੇਗੀਆਂ, ਪਰ ਲੇਕਿਨ ਹੁਣ ਤੱਕ GST ਦਾ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ, ਉਹਦੇ ਤੇ ਵੀ ਚਰਚਾ ਹੋਣੀ ਚਾਹੀਦੀ ਹੈ। ਜੇ ਮੈਂ ਪਿਛਲੇ ਅੱਠ ਸਾਲ ਦੀ ਗੱਲ ਕਰਾਂ ਤਾਂ Punjab ਦਾ ਲਗਭਗ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ। ਜੇਕਰ GST ਪ੍ਰਣਾਲੀ ਆਉਣ ਤੋਂ ਪਹਿਲਾਂ ਵਾਲੀ ਵੈਟ ਪ੍ਰਣਾਲੀ ਹੁੰਦੀ ਤਾਂ Punjab ਨੂੰ ਇੱਕ ਲੱਖ ਗਿਆਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਰੈਵਨਿਊ ਆ ਉਹ ਹੋਰ ਆਉਣਾ ਸੀਗਾ, ਪਰ ਲੇਕਿਨ ਸੈਂਟਰ ਨੇ, ਕੇਂਦਰ ਸਰਕਾਰ ਨੇ ਕੰਪਨਸੇਸ਼ਨ ਸੈਸ ਦੇ ਰੂਪ ਦੇ ਵਿੱਚ ਸੱਠ ਹਜ਼ਾਰ ਕਰੋੜ ਰੁਪਏ ਸਾਨੂੰ ਦਿੱਤਾ ਔਰ ਅੱਜ ਵੀ Punjab ਦਾ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹ ਹੋਇਆਗਾ। ਉਹਦੀ ਭਰਪਾਈ ਕੌਣ ਕਰੂਗਾ, ਉਹ ਪੈਸੇ ਕੌਣ ਦੇਊਗਾ? ਹੁਣ ਵੀ ਲਗਾਤਾਰ ਅਸੀਂ ਐਗਜ਼ੈਂਪਸ਼ਨ ਦੇਣ ਦੇ ਖਿਲਾਫ ਨਹੀਂ ਹੈਗੇ, ਅਸੀਂ ਦੋ ਸਲੈਬ ਕਰਨ ਦੇ ਖਿਲਾਫ ਨਹੀਂ। ਕੀ ਇਹ ਪੈਸਾ ਜਿਹੜਾ ਛੱਡਿਆ ਜਾ ਰਿਹਾ ਹੈਗਾ, ਕੀ ਇਹ ਕਾਮਨ ਮੈਨ ਤੱਕ ਜਾਊਗਾ? ਕੀ ਇਹ ਆਮ ਲੋਕਾਂ ਤੱਕ ਇਹਦੀ ਪਹੁੰਚ ਹੋਊਗੀ? ਕੀ ਇਹ ਗਰੀਬ ਲੋਕਾਂ ਨੂੰ ਫਾਇਦਾ ਹੋਊਗਾ? ਕਿਉਂਕਿ ਪਿਛਲੇ ਜੇ ਮੈਂ ਅੱਠ ਸਾਲ ਦੀ ਗੱਲ ਕਰਾਂ ਜਾਂ ਦਸ ਸਾਲ ਦੀ ਗੱਲ ਕਰਾਂ ਜਾਂ ਗਿਆਰਾਂ ਸਾਲ ਦੀ ਗੱਲ ਕਰਾਂ ਤਾਂ ਮਹਿੰਗਾਈ ਦੀ ਮਾਰ ਜਿਹੜੀ ਆ ਉਹ ਕਾਮਨ ਮੈਨ ਦੇ ਉੱਤੇ ਲਗਾਤਾਰ ਵੱਧ ਰਹੀ ਆ। ਰੇਟ ਜਿਹੜੇ ਨੇ ਉਹ ਲਗਾਤਾਰ ਚੀਜ਼ਾਂ ਦੇ ਵੱਧ ਰਹੇ ਨੇ, ਮਹਿੰਗਾਈ ਜਿਹੜੀ ਆ ਦੇਸ਼ ਦੇ ਅੰਦਰ ਵੱਧ ਰਹੀ ਆ ਔਰ ਸਟੇਟਾਂ ਦਾ ਰੈਵਨਿਊ, ਸਟੇਟਾਂ ਦਾ ਜਿਹੜਾ ਰੈਵਨਿਊ ਆ ਉਹ ਲਗਾਤਾਰ ਘਟ ਰਿਹਾ ਹੈਗਾ। ਸੋ ਮੈਂ ਸਮਝਦਾ ਇਹ ਫੈਡਰਲ ਸਟਰਕਚਰ ਦੇ ਲਈ ਖਤਰਾ ਹੈਗਾ, ਫੈਡਰਲ ਇਕਨੋਮੀ ਦੇ ਲਈ ਖਤਰਾ ਹੈਗਾ। ਸੋ ਇਹਦੇ ਲਈ ਇੱਕ ਮੈਕੈਨਿਜ਼ਮ ਬਣਨਾ ਚਾਹੀਦਾ ਕਿ ਸਟੇਟਾਂ ਦਾ ਰੈਵਨਿਊ ਕਿਵੇਂ ਪ੍ਰੋਟੈਕਟ ਰਹੇ, ਕਿ ਸਟੇਟਾਂ ਦਾ ਰੈਵਨਿਊ ਕਿਵੇਂ ਪ੍ਰੋਟੈਕਟ ਰਹੇ। ਅਸੀਂ ਉਸ ਗੱਲ ਦੀ ਡਿਮਾਂਡ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਕੰਪਨਸੇਸ਼ਨ ਸੈਸ ਸੀ ਜਾਂ ਹੋਰ ਉਹਦਾ ਕੋਈ ਅਲਟਰਨੇਟਿਵ ਜਿਹੜਾ ਉਹ ਹੋਰ ਅਗਲੇ ਪੰਜ ਸਾਲ ਲਈ ਹੋਣਾ ਚਾਹੀਦਾ ਔਰ ਉਸ ਤੋਂ ਪੰਜ ਸਾਲਾਂ ਬਾਅਦ ਫਿਰ ਰੈਵਨਿਊ ਦਾ ਐਨਾਲਿਸਿਸ ਹੋਣਾ ਚਾਹੀਦਾ ਕਿ ਕਿਹੜੇ ਸਟੇਟ ਸਟੇਬਲ ਹੋ ਗਏ ਨੇ ਰੈਵਨਿਊ ਦੇ ਵਿੱਚ, ਕਿਹੜੇ ਨਹੀਂ ਹੋਏ, ਕਿਹਨਾਂ ਦੀ ਆਰਥਿਕ ਹਾਲਤ ਠੀਕ ਹੋ ਗਈ ਆ, ਕਿਹਨਾਂ ਦੀ ਨਹੀਂ ਹੋਈ। ਫਿਰ ਤੇ ਚਰਚਾ ਹੋਣੀ ਚਾਹੀਦੀ ਹੈ ਕਿਉਂਕਿ ਲਗਾਤਾਰ ਸਟੇਟਾਂ ਦਾ ਘਾਟਾ ਪੈ ਰਿਹਾ। ਜੇ ਮੈਂ ਰੈਵਨਿਊ ਨਿਊਟਰਲ ਰੇਟ ਦੀ ਗੱਲ ਕਰਾਂ ਤਾਂ Punjab ਦੇਸ਼ ਭਰ ਦੇ ਵਿੱਚ ਹਾਈਐਸਟ ਸੀਗਾ। ਜਦੋਂ GST ਦੇ ਵਿੱਚ ਆਇਆ ਤਾਂ ਜਿਹੜਾ ਰੇਟ ਸੀਗਾ Punjab ਦਾ ਅਠਾਰਾਂ ਪੁਆਇੰਟ ਤਿੰਨ ਸੀਗਾ, ਅੱਜ ਉਹ ਘਟ ਕੇ ਚੌਦਾਂ ਪਰਸੈਂਟ ਹੋ ਗਿਆ, ਲਗਾਤਾਰ ਘਟ ਰਿਹਾ ਹੈਗਾ। ਸੈਂਟਰ ਦਾ ਕਿੰਨਾ ਸੀ? ਚੌਦਾਂ ਪਰਸੈਂਟ ਸੀਗਾ। ਅਸੀਂ ਪਿੱਛੇ ਨੂੰ ਕਿਉਂ ਆ ਰਹੇ ਹਾਂ? ਤੇ ਇਹਦਾ ਮਤਲਬ ਕਿਤੇ ਨਾ ਕਿਤੇ GST ਦੇ ਵਿੱਚ ਵੱਡੀਆਂ ਖਾਮੀਆਂ ਨੇਗੀਆਂ। ਉਹਨਾਂ ਖਾਮੀਆਂ ਨੂੰ ਬਾਰ-ਬਾਰ ਭਰਨ ਦੀ ਬਜਾਏ ਇਹਦੇ ਵਿੱਚ ਸਟਰਕਚਰਲ ਚੇਂਜ ਹੋਣੀ ਚਾਹੀਦੀ ਹੈ। ਹੁਣ ਤੱਕ GST ਦੇ ਵਿੱਚ ਸਤਾਈ ਵਾਰ, ਸਤਾਈ ਟਾਈਮ ਜਿਹੜੀਆਂ ਨੇ ਉਹ ਐਗਜ਼ੈਂਪਸ਼ਨ ਦਿੱਤੀਆਂ ਜਾ ਚੁੱਕੀਆਂ ਨੇਗੀਆਂ ਔਰ ਪੰਦਰਾਂ ਵਾਰ ਪੰਦਰਾਂ ਵਾਰ ਰੇਟ ਜਿਹੜਾ ਰਿਡਕਸ਼ਨ ਹੋ ਚੁੱਕੀ ਆ, ਪਰ ਲੇਕਿਨ ਫਿਰ ਵੀ ਸਟੇਟਾਂ ਦੀ ਇਕਨੋਮੀ ਨੂੰ ਜਿਹੜੀ ਆ ਉਹ ਬੂਸਟ ਨਹੀਂ ਕਰ ਪਾਏ, ਸਟੇਟਾਂ ਦੀ ਇਕਨੋਮੀ ਨੂੰ ਅੱਗੇ ਨਹੀਂ ਵਧਾ ਪਾਏ।
ਤਾਂ ਅਸੀਂ ਕਹਿੰਦੇ ਹਾਂ ਕਿ ਸਟੇਟਾਂ ਦਾ ਰੈਵਨਿਊ ਜਿਹੜਾ ਉਹ ਪ੍ਰੋਟੈਕਸ਼ਨ ਹੋਣਾ ਚਾਹੀਦਾ ਗਾ। ਸਟੇਟਾਂ ਨੇ ਇਸ ਗੱਲ ਦੇ ਉੱਤੇ GST GST ਦੇ ਵਿੱਚ ਆਏ ਸੀ, ਵਨ ਨੇਸ਼ਨ ਵਨ ਟੈਕਸ ਦੇ ਫਾਰਮੂਲੇ ਦੇ ਵਿੱਚ ਆਏ ਸੀਗੇ ਕਿ ਸਾਡਾ ਰੈਵਨਿਊ ਪ੍ਰੋਟੈਕਸ਼ਨ ਰਹਿਣਾ ਚਾਹੀਦਾ, ਪਰ ਲੇਕਿਨ ਸਟੇਟਾਂ ਦਾ ਰੈਵਨਿਊ ਪ੍ਰੋਟੈਕਸ਼ਨ ਨਹੀਂ ਰਹਿ ਰਿਹਾ, ਤਾਂ ਉਹਦੇ ਲਈ ਸੈਂਟਰ ਸਰਕਾਰ ਨੂੰ ਮੈਕੈਨਿਜ਼ਮ ਬਣਾਉਣਾ ਚਾਹੀਦਾ।
ਚੀਮਾ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਜਿਹੜਾ Punjab ਦੀ ਵਿੱਤੀ ਹਾਲਤ ਵਿਗੜ ਰਹੀ ਹੈ ਜਾਂ ਜਿਹੜਾ ਕਰਜ਼ੇ ਲੈਣ ਦੀ ਲਗਾਤਾਰ ਗੱਲ ਹੁੰਦੀ ਹੈ, ਉਹ ਇਸੇ ਕਰਕੇ ਹੈ ਕਿ GST ਜਿਹੜਾ ਉਹ ਠੀਕ ਤਰੀਕੇ ਨਾਲ ਇੰਪਲੀਮੈਂਟ ਨਹੀਂ ਹੋਇਆ?
ਦੇਖੋ, ਗੱਲ Punjab ਦੀ ਨਹੀਂ, ਪੂਰੇ ਦੇਸ਼ ਭਰ ਦੇ ਦੇਸ਼ ਭਰ ਦੇ ਚਾਹੇ ਬੀਜੇਪੀ ਦੇ ਸਟੇਟ ਨੇ ਜਾਂ ਮਹਾਰਾਸ਼ਟਰ ਦੀ ਗੱਲ ਕਰ ਲਓ, ਤੁਸੀਂ ਮਹਾਰਾਸ਼ਟਰ ਦੀ ਗੱਲ ਕਰ ਲਓ, ਗੋਆ ਦੀ ਗੱਲ ਕਰ ਲਓ, ਤੁਸੀਂ ਉੱਤਰ ਪ੍ਰਦੇਸ਼ ਦੀ ਗੱਲ ਕਰ ਲਓ, ਸਾਰੇ ਸਟੇਟਾਂ ਦੀ ਇਕਨੋਮੀ ਜਿਹੜੀ ਆ ਲਗਾਤਾਰ ਖਰਾਬ ਹੋ ਰਹੀ ਆ। ਅਸੀਂ ਕਹਿ ਰਹੇ ਹਾਂ ਕਿ GST ਸਿਸਟਮ 'ਚ ਅਸੀਂ ਆਇਆਂਗੇ, ਅਸੀਂ ਆਪਣੀ ਜਿਹੜੀ ਪ੍ਰੀ GST ਰਜੀਮ ਸੀ, ਵੈਟ ਸੀਗਾ, ਉਹਨੂੰ ਛੱਡ ਕੇ GST ਸ਼ਾਮਲ ਆਇਆ, ਘੱਟੋ ਘੱਟ ਸਾਡਾ ਰੈਵਨਿਊ ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ, ਉਹਦੀ ਅਸੀਂ ਮੰਗ ਕੀਤੀ। ਅਸੀਂ ਕਾਮਨ ਇੱਕ ਪ੍ਰੋਗਰਾਮ ਬਣਾ ਕੇ ਅਸੀਂ ਲੈ ਕੇ ਜਾਵਾਂਗੇ।
ਭਾਜੀ
ਤੇ ਅਸੀਂ ਸਾਰੇ ਸਟੇਟਾਂ ਦੀ ਗੱਲ ਕਰ ਰਹੇ ਹਾਂ, ਅਸੀਂ ਕੋਈ ਅੱਜ ਅੱਠ ਸਟੇਟ ਇਕੱਠੇ ਨਹੀਂ ਸੀ, ਅਸੀਂ ਸਾਰੇ ਦੇਸ਼ ਦੇ ਲੋਕਾਂ ਦੀ ਗੱਲ ਕਰ ਰਹੇ ਹਾਂ, ਦੇਸ਼ ਦੇ ਫੈਡਰਲ ਸਟਰਕਚਰ ਦੀ ਗੱਲ ਕਰ ਰਹੇ ਹਾਂ। ਕਾਮਨ ਮੈਨ ਦੇ ਉੱਤੇ, ਆਮ ਆਦਮੀ ਪਾਰਟੀ ਜਿਹੜੇ ਲੋਕ ਨੇਗੇ, ਆਮ ਆਦਮੀ ਦੇ ਉੱਤੇ ਤਾਂ ਲਗਾਤਾਰ ਮਹਿੰਗਾਈ ਦੀ ਮਾਰ ਵੱਧ ਰਹੀ ਆ ਔਰ ਸਟੇਟਾਂ ਦਾ ਰੈਵਨਿਊ ਘੱਟ ਹੋ ਰਿਹਾ ਹੈਗਾ, ਸੋ ਇਹਦੇ ਸੋਚਣ ਦੀ ਲੋੜ ਆ।
ਭਾਜੀ ਇਸ ਤੋਂ ਇਲਾਵਾ Punjab 'ਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਆਈ, ਹਾਲਾਤ ਬਹੁਤ ਜ਼ਿਆਦਾ ਖਰਾਬ ਨੇ, ਲਗਾਤਾਰ ਮੁੱਖ ਮੰਤਰੀ ਜਾਂ ਸਰਕਾਰ ਲਗਾਤਾਰ ਫਿਰ ਰਹੀ ਹੈ, ਲੇਕਿਨ ਹਾਲਾਤ ਅਜੇ ਫਿਲਹਾਲ ਸੁਧਰਦੇ ਹੋਏ ਨਜ਼ਰ ਨਹੀਂ ਆ ਰਹੇ।
ਦੇਖੋ, ਬਹੁਤ ਸਾਰਾ ਪਾਣੀ ਜਿਹੜਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਜੰਮੂ ਕਸ਼ਮੀਰ ਤੋਂ ਜਾਂ ਹਿਮਾਚਲ ਪ੍ਰਦੇਸ਼ ਤੋਂ, ਕਿਉਂਕਿ ਉੱਪਰ ਪਹਾੜਾਂ ਦੇ ਵਿੱਚ ਬਹੁਤ ਵੱਡੀ ਭਾਰੀ ਬਾਰਿਸ਼ ਹੋ ਰਹੀ ਆ, ਉਹ ਪਾਣੀ ਜਿਹੜਾ Punjab ਦੀਆਂ ਨਦੀਆਂ ਦੇ ਰਾਹੀਂ Punjab 'ਚ ਉਹਨੇ ਹੜ੍ਹ ਲਿਆਂਦੇ ਹੋਏ ਨੇ। ਬਹੁਤ ਨੁਕਸਾਨ ਜਿਹੜਾ ਵੱਡੇ ਪੱਧਰ ਤੇ Punjab ਦਾ ਹੋ ਰਿਹਾ। ਪੂਰੀ ਸਾਡੀ ਕੈਬਨਿਟ, ਪੂਰੇ Punjab ਦੇ ਮੰਤਰੀ, ਮੁੱਖ ਮੰਤਰੀ ਸਾਹਿਬ, ਪੂਰੀ ਸਰਕਾਰ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਰੀ ਸਾਰੀ ਪਾਰਟੀ ਜਿਹੜੀ ਆ ਲੋਕਾਂ ਦੀ ਮਦਦ ਤੇ ਲੱਗੀ ਹੋਈ ਆ। ਅਸੀਂ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਚਾ ਰਹੇ ਹਾਂਗੇ, ਜਿਹੜਾ ਨੁਕਸਾਨ ਹੋਊਗਾ ਉਹ ਵੀ ਅਸੀਂ ਭਰਾਂਗੇ, ਪਰ ਲੇਕਿਨ ਮੈਂ ਸਮਝਦਾ ਇਸ ਸਮੇਂ ਸੈਂਟਰ ਸਰਕਾਰ ਨੂੰ ਜਿਹੜੀ ਆ ਉਹ Punjab ਦੀ ਮਦਦ ਕਰਨੀ ਚਾਹੀਦੀ ਹੈ, Punjab ਦੇ ਨਾਲ ਖੜਨਾ ਚਾਹੀਦਾ।
ਕੋਈ ਪੈਕੇਜ ਦੀ ਮੰਗ ਕਰਦੇ ਹੋ ਸੈਂਟਰ ਕੋਲੋਂ ਕਿ ਸੈਂਟਰ ਸਪੈਸ਼ਲ ਪੈਕੇਜ ਦੇਵੇ?
ਬਿਲਕੁਲ, ਹਜੇ ਜਿਹੜੇ ਹੜ੍ਹ ਆਏ ਹੋਏ ਆ ਜੀ, ਅਸੀਂ ਉਹਦੀ ਜਿਹੜੀ ਆ ਐਨਾਲਿਸਿਸ ਨਹੀਂ ਕੀਤਾ। ਐਨਾਲਿਸਿਸ ਕਰਕੇ ਅਸੀਂ ਪੂਰਾ ਪੈਕੇਜ ਭੇਜਾਂਗੇ ਔਰ ਸੈਂਟਰ ਸਰਕਾਰ ਨੂੰ ਉਹ ਸਾਨੂੰ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਤਾਂ ਕਿ Punjab ਦਾ ਜਿਹੜੀ ਉਹ ਭਰਪਾਈ ਹੋ ਸਕੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।